ਸਾਡੀਆਂ ਜਿਵੇਂ ਮਣੋ ਕਾਮਣਾ ਹੋਈ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜਗ ਕੀਤਾ ਗਿਆ। ਸਭ ਤੋਂ ਪਹਿਨੋਂ ਤੇ ਅੱਜ ਸਾਡੇ ਜਿੰਨੇ ਵੀ ਮੇਰੇ ਮੇਰੇ ਸਾਥੀ ਮੇਰੇ ਵਲੰਟੀਅਰ ਭਰਾ ਆਏ ਨੇ ਅੱਜ ਅਸੀਂ ਸਵੇਰ ਤੇ 4 ਵਜੇ ਦੇ ਸ਼੍ਰੀ ਅਚਲਿਵਸ਼ਰ ਧਾਮ ਆਏ। ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ ਤੇ ਸ਼ਾਮ ਤੱਕ ਵਰਤ ਰਹੇਗਾ। ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ। ਮਹਾ ਜਾਗ ਕੀਤਾ ਮਹਾ ਜਾਗ ਕੀਤਾ ਗਿਆ ਇਹਨਾਂ ਨੂੰ ਦਿੱਤਾ ਗਿਆ ਬਣਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੀਤਾ ਗਿਆ ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਇਹ ਕੀਤਾ ਗਿਆ ਮੈਂ ਤੁਹਾਨੂੰ ਪਹਿਨੂੰ ਵੀ ਬੇਨਤੀ ਕੀਤੀ ਆ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ ਕੇਜਰੀਵਾਲ ਸਾਹਿਬ ਨੂੰ ਤੁਹਾਨੂੰ ਬੰਦ ਕਰ ਲਿਆ ਵਾ ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ ਉਹਨਾਂ ਦੀ ਇੱਕ ਚੰਗੀ ਸੋਚ ਹੈ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਤੇ ਹਰ ਇੱਕ ਬੱਚਾ ਹਰ ਇੱਕ ਬੰਦਾ केजी वाले ਤੇ ਜਿਹੜੀ ਸਾਡੀ ਕੰਬਾਈਨਡ ਡੋਰ ਟੂ ਡੋਰ ਚੱਲਦੀ ਪਈ ਆ ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ ਨਹੀਂ ਨਹੀਂ ਕੋਈ ਪਿਛੇ ਜਾ ਕੇ ਇਹ ਸਾਡੇ ਸੁਪਰੀਮੋ ਜੋ ਉਹਨਾਂ ਨੇ ਐਲਾਨ ਕਰਨਾ ਆਪਾਂ 10 ਕੈਂਡੀਡੇਟ ਐਲਾਨ ਕਰਦੇ ਆ ਨਾ ਤੇ ਤਿੰਨ ਬਾਕੀ ਰਹਿੰਦੀਆਂ ਨੇ ਉਹ ਵੀ ਮੇਰੇ ਖਿਆਲ ਨਾਲ ਮੰਗਲ ਬੁੱਧਵਾਰ ਤੱਕ ਉਹਨਾਂ ਨੇ ਕਰ ਦੇ ਦੇਣਾ ਮੈਂ ਪ੍ਰਾਨ ਆਹ ਕੀਤਾ ਵਾ ਕਿ ਮੈਂ ਨਾ ਸੈਂਡਲ ਪਾਉਂਗਾ ਨਾ ਚੱਪਲ ਪਾਉਂਗਾ ਨਾ ਜੁੱਤੀ ਪਾਉਂਗਾ ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਰ ਤੋਂ ਬਾਹਰ ਨਹੀਂ ਹੁੰਦੇ ਉਨੀ ਦੇਰ ਤੱਕ ਮੈਂ ਚੱਪਲ ਨਹੀਂ ਪਾਉਂਗਾ ਨੰਗੇ ਪੈਰੀ ਰਾਗ ਜੀ ਸਿੰਘ ਸੋਲਾ ਪਰਭਾਰੀ ਆਮ ਆਦਮੀ ਪਾਰਟੀ ਕਰਦੀਆਂ ਸਤਿਕਾਰਯੋਗ ਰਕੇਸ਼ ਕੁਮਾਰ ਖੁੱਲੀ ਜੋ ਜ਼ਿਲ੍ਹਾ ਟਰਾਂਸਪੋਰਟ ਵਿਭਾਗ ਦੇ ਜ਼ਿਲ੍ਹਾ ਪ੍ਰਧਾਨ ਨੇ ਡਿਸਟ੍ਰਿਕਟ ਉਧਾਪੁਰ ਦੇ ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਬਰਨ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਨ੍ਹਾਂ ਨੂੰ ਤੱਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ ਝੂਠਾ ਕੇਸਾਂ ਚ ਗ੍ਰਿਫਤਾਰ ਕੀਤਾ ਗਿਆ ਤੁਲੀ ਸਾਹਿਬ ਨੇ ਜਿਹੜੀ ਆਪਣੀ ਅਰਜੀ ਜਿਹੜੀ ਆ ਉਹ ਬੋਲੇ ਸ਼ੰਕਰ ਤੇ ਸ੍ਰੀ ਗੁਰੂ ਰਣ ਸ਼ਾਭ ਜੀ ਦੇ ਚਰਨਾਂ ਚ ਰੱਖੀ ਹੈ ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਉਨੀ ਦੇਰ ਤੱਕ ਮੈਂ ਆਪਣੇ ਪੈਰਾਂ ਚ ਚੱਪਲ ਨਹੀਂ ਪਾਵਾਂਗਾ ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਉਹ ਵਰਤ ਰੱਖਣਗੇ ਉਸੇ ਤਹਿਤ ਅੱਜ ਤੁਲੀ ਸਾਹਿਬ ਨੇ ਬੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਜਗ ਕਰਾਇਆ ਗਿਆ ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤ ਜਾਬੀ ਅਦ੍ਰਿਆ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਚੰਨ ਸਾਹਿਬ ਗੁਰੂਨਕ ਗੁਰਵਾਨਕ ਪਾਸ਼ਾ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਦੇਖ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਰਿਹਾਲ ਕਰ ਲੈ ਕਿਸ ਸਮੇਂ ਦੇ ਕਵੇਲੇ ਹਾਲਾਤ ਹੈਗੇ ਜੀ ਜਦੋਂ ਕੈਂਪੇਨ ਵੀ ਹੈ ਮੈਂ ਸਮਝਦਾ ਮੈਂ ਸਮਝਦਾ ਕਿ ਜਦੋਂ ਕੇਜਰੀਵਾਲ ਸਾਹਿਬ ਬਾਹਰ ਸੀ ਪਾਰਟੀ ਦੀ ਕਮਾਂਡ ਕਰ ਰਹੀ ਸੀ ਅੱਜ ਉਹ ਕਰ ਰਹੇ ਨੇ ਪਰ ਜਦੋਂ ਦੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਝੂਠੇ ਕਿਸਾਜ ਅੰਦਰ ਕੀਤਾ ਜਾਂਦਾ ਕਿ ਅੱਜ ਹਰ ਇੱਕ ਵਲੰਟੀਅਰ ਛੋਟੇ ਤੋਂ ਛੋਟਾ ਵਲੰਟੀਅਰ ਹੀ ਆਪਣੇ ਆਪ ਨੂੰ ਕੇਜਰੀਵਾਲ ਸਾਹਿਬ ਮਹਿਸੂਸ ਕਰ ਰਿਹਾ ਕਿ ਮੈਂ ਕੇਜਰੀਵਾਲਾ ਜੇ ਆਡੀ ਸੁਪਰੀਮੋ ਨੇ ਤੁਸੀਂ ਅੰਦਰ ਟਕਿਆ ਕਿ ਮੈਂ ਕੇਜਰੀਵਾਲ ਬਾਦ ਸੰਗ ਮੈਂ ਕਹਿੰਦਾ ਕਿ ਜਿਹੜੀ ਅੱਗੇ ਕੋਈ ਥੋੜੀ ਬਹੁਤੀ ਢਿਲਮਟ ਸੀ ਨਾ ਉਹ ਢਿਲਮਟ ਰਹਿਣੀ ਨਹੀਂ ਉਹ 13 ਜ਼ੀਰੋ ਦਾ ਜਿਹੜਾ ਨਾਰਾ ਕੇਜਰੀਵਾ ਸਾਹਿਬ ਦਾ ਭਗਵੰਦ ਸਾਹਿਬ ਨੇ ਦਿੱਤਾ ਉਹ ਅਵਸ਼ ਸੱਚ ਹੋਏਗਾ